ਔਰ ਇੱਕ ਤੁਹਾਨੂੰ ਵਧਾਈ ਦਿੰਨਾ, ਅੱਜ ਸਮਰਾਲੇ ਲਈ ਸਾਰੀਆਂ ਸੜਕਾਂ ਚੋਕ ਹੋ ਗਈਆਂ। ਉਧਰ ਢੱਲੂਆਂ ਤੱਕ ਜਾਮ ਲੱਗਿਆ ਪਿਆ ਹੈ, ਉਧਰ ਮਾਛੀਵਾੜੇ ਤੱਕ ਜਾਮ ਲੱਗਿਆ ਪਿਆ, ਇੱਧਰ ਚਾਵੇ ਬੈਲ ਤੱਕ ਜਾਮ ਲੱਗਿਆ ਪਿਆ। ਕੋਈ ਰਸਤਾ ਖਾਲੀ ਨਹੀਂ। ਆਪਣਾ ਖਿਆਲ ਰੱਖਿਓ, ਜੇਬਾਂ ਦਾ ਧਿਆਨ ਰੱਖਿਓ, ਕੋਈ ਜੇਬ ਕਤਰਾ ਜੇਬ ਸਾਫ਼ ਕਰਕੇ ਨਾ ਲੈ ਜਾਏ। ਪੰਜਾਬ ਦੇ ਕੋਨੇ-ਕੋਨੇ ਚੋਂ ਆਏ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਮੇਰੀ ਅਪੀਲ ਉਗਰਾਹਾਂ ਸਾਹਿਬ ਵਾਲੀ ਹੈ। ਆਮ ਤੌਰ ਤੇ ਇਹ ਹੁੰਦਾ ਹੈ, ਉਗਰਾਹਾਂ ਸਾਹਿਬ ਬੋਲ ਜਾਣ, ਮੈਂ ਬੋਲ ਜਾਂ ਤੇ ਤੁਸੀਂ ਉੱਠ ਕੇ ਭੱਜਣ ਦੀ ਕੋਸ਼ਿਸ਼ ਕਰਨੀ। ਅੱਜ ਆਪਾਂ ਸਰਕਾਰ ਨੂੰ ਦੱਸਣ ਆਏ ਆ ਕਿ ਐਸਕੇਐਮ ਕੋਈ ਚੀਜ਼ ਹੈ ਜਿਹੜੀ ਤੇਰੇ ਡਰਾਇਆਂ ਨਹੀਂ ਡਰਦੀ। ਇਸ ਲਈ ਮੇਰੀ ਬੇਨਤੀ ਹੈ, ਸਾਰਿਆਂ ਨੂੰ ਸੁਣ ਕੇ ਜਾਣਾ। ਜਦ ਏਡੀ ਦੂਰੋਂ ਘਰਾਂ ਤੋਂ ਸਵੇਰ ਦੇ ਤੁਸੀਂ ਚੱਲੇ ਹੋਏ ਹੋ, ਤਾਂ ਸਾਰਿਆਂ ਨੂੰ ਸੁਣ ਕੇ ਉਹ ਤੋਂ ਬਾਅਦ ਇੱਕ ਕੰਮ ਹੋਰ ਕਰਨਾ। ਤੁਸੀਂ ਸਾਰੇ ਗੁਰੂ ਘਰ ਨੂੰ ਮੰਨਣ ਵਾਲੇ ਹੋ। ਬਹੁਤ ਜ਼ਿਆਦਾ ਅਸੀਂ ਲੰਗਰ ਵੱਡੀ ਪੱਧਰ ਤੇ ਤਿਆਰ ਕੀਤਾ ਸੀ 1 ਲੱਖ ਸੱਜਣਾ ਲਈ। ਲੰਗਰ ਵਾਲੇ ਵੱਲੋਂ ਅਪੀਲ ਹੈ ਕਿ ਤੁਸੀਂ ਜਾਣਾ ਨਹੀਂ। ਇੱਕਦਮ ਜਦੋਂ ਸਟੇਜ ਸਮਾਪਤ ਹੋਏਗੀ, ਤੁਹਾਡੇ ਵਿੱਚ ਕੋਈ 250 ਵਲੰਟੀਅਰ ਤੁਹਾਨੂੰ ਇੱਥੇ ਬੈਠਿਆਂ ਨੂੰ ਹੀ ਲੰਗਰ ਸਰਵ ਕਰਨ ਆਉਣਗੇ ਤੇ ਜੇ ਕਿਸੇ ਨੇ ਜਾਂਦੇ ਹੋਏ ਬੱਸ 'ਚ ਲੈ ਕੇ ਜਾਣਾ, ਉਹ ਵੀ ਲੈ ਕੇ ਚਲੇ ਜਾਏ। ਹੁਣ ਮੈਂ ਬੇਨਤੀ ਕਰਾਂ, ਅਸੀਂ ਇੱਥੇ ਇਕੱਠੇ ਹੋਏ ਹਾਂ ਇਹ ਕਹਿਣ ਲਈ, ਇਹ ਜਿੱਤ ਦਾ ਇਜ਼ਹਾਰ ਕਰਨ ਲਈ, ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਲਈ। ਪਰ ਭਰਾਵੋ, ਹਾਲੇ ਇਹਦਾ ਅੰਤ ਨਹੀਂ ਹੋਇਆ। ਜਿਹੜੀ ਨਵੀਆਂ ਕਨਸੋਆਂ ਆ ਰਹੀਆਂ ਸਾਡੇ ਕੋਲ, ਵਰਲਡ ਬੈਂਕ ਨੇ ਹਦਾਇਤ ਕਰ ਦਿੱਤੀ ਹੈ ਸਾਰੀ ਸਟੇਟਾਂ ਨੂੰ ਵੀ ਜੇ ਭਵਿੱਖ ਵਿੱਚ ਕਰਜ਼ਾ ਲੈਣਾ ਹੈ ਤਾਂ ਹਰ ਸਟੇਟ ਲੈਂਡ ਬੈਂਕ ਬਣਾਏ। ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਇੱਕ ਵਾਰੀ ਤਾਂ ਵਾਪਸ ਕਰਾ ਲਈ। ਤੁਹਾਡੇ ਗਵਾਂਢ ਹਰਿਆਣੇ ਦੇ ਵਿੱਚ ਇੱਥੇ ਵੀ 55,000 ਏਕੜ ਦੀ ਨੋਟੀਫਿਕੇਸ਼ਨ ਹੋਈ ਹੋਈ ਹੈ, ਮੱਧ ਪ੍ਰਦੇਸ਼ 'ਚ ਵੀ ਨੋਟੀਫਿਕੇਸ਼ਨ ਹੋਈ ਹੋਈ ਹੈ। ਸਰਕਾਰਾਂ ਹਰ ਜਗ੍ਹਾ ਲੈਂਡ ਬੈਂਕ ਬਣਾਉਣ ਲਈ ਇਦਾਂ ਦਾ ਧੱਕਾ ਕਰ ਰਹੀਆਂ ਨੇ, ਸਾਡੇ ਕੋਲੋਂ ਜ਼ਮੀਨਾਂ ਖੋਹਣ ਦੀ ਗੱਲ ਕਰ ਰਹੀਆਂ। ਤੁਹਾਨੂੰ ਪਤਾ ਹੋਵੇਗਾ, ਅੱਜ ਕਾਰਪੋਰੇਟ ਹਾਊਸਸ ਦੇ ਮੂੰਹ 'ਚ ਪਾਣੀ ਹੈ। ਉਹ ਕਹਿੰਦੇ ਅਸੀਂ ਇੰਡਸਟਰੀ ਬਹੁਤ ਚਲਾ ਕੇ ਦੇਖ ਲਈ, ਵਪਾਰ ਕਰ ਲਿਆ, ਤੇ ਜੇ ਜ਼ਮੀਨ ਸਾਡੇ ਹੱਥ 'ਚ ਆ ਜਾਏ ਤਾਂ ਅੰਨ ਸਾਡੇ ਹੱਥ 'ਚ ਹੋਏਗਾ ਤੇ ਲੋਕ ਸਾਡੇ ਗੁਲਾਮ ਬਣ ਜਾਣਗੇ।
ਦੁਨੀਆ ਦੇ ਵੱਡੇ ਦੋ ਕਾਰਪੋਰੇਟ ਹਾਊਸ, ਐਲਨ ਮਸਕ ਤੇ ਇੱਕ ਅਮਰੀਕਾ ਦਾ ਹੋਰ ਹੈ, ਉਹ ਜਿਹੜੇ ਦੇਸ਼ 'ਚ ਜਾਂਦੇ ਆ, ਲੱਖਾਂ ਏਕੜ ਜ਼ਮੀਨ ਇਹ ਖਰੀਦਦੇ ਆ। ਇਹਦਾ ਮਤਲਬ ਕੀ ਹੈ? ਇਹ ਠੀਕ ਹੈ, ਖੁਸ਼ੀ ਹੈ, ਪਰ ਹਾਲੇ ਇਹਨੂੰ ਆਖਰੀ ਖੁਸ਼ੀ ਮਤ ਸਮਝੋ। ਹਾਲੇ ਕੁਹਾੜਾ ਫੇਰ ਚੱਲ ਸਕਦਾ। ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਕਈ ਸਾਥੀਆਂ ਨੇ ਕਿਹਾ, ਜ਼ਮੀਨ ਤੁਹਾਡੀ ਮਾਂ ਹੈ, ਮਾਂ ਵਾਸਤੇ ਅਸੀਂ ਕਤਲ ਵੀ ਕਰ ਦਿੰਦੇ ਹਾਂ। ਤੇ ਕੋਈ ਸਰਕਾਰ, ਮੈਂ ਵਾਰਨਿੰਗ ਦਿੰਦਾ, ਕੋਈ ਸਰਕਾਰ ਇਹ ਜੁਰਤ ਨਾ ਕਰੇ ਭਈ ਉਹ ਕਿਸਾਨਾਂ ਤੋਂ ਜ਼ਮੀਨ ਖੋਹ ਲੈ, ਕਿਸਾਨ ਨਹੀਂ ਹੋਣ ਦੇਣਗੇ। ਮੇਰਾ ਕੰਮ ਦੋ ਤਿੰਨ ਫੈਸਲੇ ਨੇ ਜਿਹੜੇ ਮੈਂ ਐਲਾਨ ਕਰਨੇ, ਜਿਹੜੇ ਐਸਕੇਐਮ ਨੇ ਅੱਜ ਫੈਸਲਾ ਕੀਤਾ ਹੈ। ਔਰ ਇਹ ਤੋਂ ਬਾਅਦ ਕੁਝ ਮਤੇ ਨੇ ਜਿਹੜੇ ਪਾਸ ਕਰਵਾਏ ਜਾਣਗੇ। ਉਹਦੇ ਬਾਅਦ ਦੋ ਤਿੰਨ ਸੱਜਣ ਹੋਰ ਨੇ, ਫਿਰ ਤੁਹਾਨੂੰ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਤੁਹਾਨੂੰ ਛੁੱਟੀ ਕਰਾਂਗੇ। ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਭਈ ਮੋਦੀ ਭਾਵੇਂ ਲਾਲ ਕਿਲੇ ਤੋਂ ਕਹਿੰਦਾ ਸੀ, ਮੈਂ ਤੁਹਾਡੇ ਲਈ ਕੰਧ ਬਣ ਕੇ ਖੜਾ ਅਮਰੀਕਾ ਦੇ ਅੱਗੇ, ਉਹ ਕੰਧ ਢਹਿ ਗਈ ਹੈ। ਉਹਦਾ ਪਹਿਲਾ ਹਿੱਸਾ ਮਹਾਰਾਸ਼ਟਰ, ਗੁਜਰਾਤ ਤੇ ਹੋਰ ਕਈ ਸੂਬਿਆਂ ਦੇ ਨਰਮਾ ਕਪਾਹ ਪੈਦਾ ਕਰਨ ਵਾਲਿਆਂ ਤੇ ਪਹਿਲਾ ਉਹਨੇ ਸਿੱਟ ਦਿੱਤਾ। 11% ਡਿਊਟੀ ਘਟਾ ਕੇ ਅਮਰੀਕਾ, ਆਸਟ੍ਰੇਲੀਆ ਤੋਂ ਨਰਮੇ ਦੀ ਖਰੀਦ ਦੀ ਛੁੱਟੀ ਦੇ ਕੇ ਉਹਨੇ ਪਹਿਲਾ ਵਾਰ ਕਰ ਦਿੱਤਾ। ਇੱਥੇ ਹੀ ਗੱਲ ਬਸ ਨਹੀਂ, ਅਮਰੀਕਾ ਦਾ ਦਬਾਅ ਹੈ। 26 ਔਰ 27 ਤਾਰੀਖ ਨੂੰ 2 ਦਿਨ ਅਮਰੀਕਾ ਦੀ ਇੱਕ ਟੀਮ ਇਹ ਫ੍ਰੀ ਟ੍ਰੇਡ ਵਾਸਤੇ, ਕਰ ਮੁਕਤ ਵਪਾਰ ਵਾਸਤੇ ਗੱਲਬਾਤ ਕਰਨ ਲਈ ਦਿੱਲੀ ਆ ਰਹੀ ਹੈ। ਜੇ ਤੁਸੀਂ ਜਵਾਬ ਦੇ ਦਿੱਤਾ ਤਾਂ ਫਿਰ ਉਹ ਹੁਣ ਕੀ ਕਰਨ ਆ ਰਹੇ ਨੇ ਬਈ? ਇਹੀ ਨਹੀਂ, ਸਤੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਮੋਦੀ ਟਰੰਪ ਨੂੰ ਮਿਲਣ ਜਾ ਰਿਹਾ। ਸਾਡੀ ਖੇਤੀ ਡਿਵੈਲਪਡ ਦੇਸ਼ਾਂ ਦੇ ਨਾਲੋਂ ਬਹੁਤ ਪਿੱਛੇ ਹੈ। ਸਾਡੇ ਲੈਂਡ ਹੋਲਡਿੰਗ ਬਹੁਤ ਘੱਟ ਹੈ। 86% ਕਿਸਾਨਾਂ ਕੋਲ 5 ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ ਤੇ ਉੱਥੇ ਦੇ ਲੋਕਾਂ ਕੋਲ ਹਜ਼ਾਰਾਂ ਏਕੜ ਜ਼ਮੀਨ ਦੇ ਫਾਰਮ ਨੇ। ਫਿਰ ਉਹਨਾਂ ਨੂੰ ਉੱਥੇ ਦੀਆਂ ਸਰਕਾਰਾਂ ਸਬਸਿਡੀਆਂ ਇੰਨੀਆਂ ਦਿੰਦੀਆਂ ਨੇ ਭਈ ਉਹਨਾਂ ਦਾ ਸਾਰਾ ਖਰਚਾ, ਕਾਸਟ ਆਫ ਪ੍ਰੋਡਕਸ਼ਨ ਸਬਸਿਡੀ 'ਚ ਪੂਰਾ ਹੋ ਜਾਂਦਾ ਹੈ।
ਔਰ ਉਸ ਤੋਂ ਬਾਅਦ ਜੋ ਵੱਟਦੇ ਨੇ ਉਹ ਸਾਰਾ ਮੁਨਾਫਾ ਹੁੰਦਾ। ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ? ਜੇ ਖੇਤੀ ਸੈਕਟਰ ਖੋਲ੍ਹ ਦਿੱਤਾ ਤਾਂ ਇਸ ਦੇਸ਼ ਦੀ ਖੇਤੀ, ਇੱਥੇ ਦੀ ਡੇਅਰੀ, ਇੱਥੇ ਸਹਾਇਕ ਧੰਦੇ ਤਬਾਹ ਹੋ ਜਾਣਗੇ। ਇਸ ਲਈ ਅਸੀਂ ਅੱਜ ਐਲਾਨ ਕਰਦੇ ਹਾਂ ਮੋਦੀ ਸਰਕਾਰ ਨੂੰ ਇਹ ਦੇਖ ਲੈਣਾ ਚਾਹੀਦਾ, ਜਿੱਦਣ ਫ੍ਰੀ ਟ੍ਰੇਡ ਐਗਰੀਮੈਂਟ ਤੇ ਸਾਈਨ ਕੀਤੇ, ਤੁਰੰਤ ਉਹਦੇ ਬਾਅਦ ਐਸਕੇਐਮ ਸਾਰੇ ਦੇਸ਼ ਵਿੱਚ ਇੱਕ ਵੱਡਾ ਮੋਰਚਾ ਲਾਏਗੀ ਉਹਦਾ ਵਿਰੋਧ ਕਰਨ ਲਈ। ਦੂਜੀ ਗੱਲ, ਸਾਡਾ ਇੱਥੇ ਇੱਕ ਮੂਰਖ ਮੰਤਰੀ ਹੈ। ਮੈਂ ਤਾਂ ਹਮੇਸ਼ਾ ਕਹਿੰਦਾ ਰਿਹਾ ਵੀ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਉਹ ਤਾਂ ਦਿੱਲੀ ਵਾਲਿਆਂ ਦਾ ਗੁਲਾਮ ਹੈ। ਤੇ ਤੁਹਾਨੂੰ ਯਾਦ ਹੋਵੇਗਾ, ਪਿਛਲੇ ਦਿਨ ਇੱਕ ਚੈਲੰਜ ਕੀਤਾ ਦਿੱਲੀ ਵਾਲਿਆਂ ਨੇ ਤੁਹਾਨੂੰ, ਇਹ ਜੋ ਮਰਜ਼ੀ ਆਖੀ ਜਾਣ, ਉਹਨੇ ਆਪਣੇ ਵਰਕਰਾਂ ਨੂੰ ਇਹ ਸਲਾਹ ਦਿੱਤੀ ਵੀ 2027 ਦੀ ਚੋਣ ਵਿੱਚ ਸਾਮ, ਦਾਮ, ਦੰਡ, ਭੇਦ, ਲੜਾਈ ਝਗੜਾ, ਸਵਾਲ ਜਵਾਬ, ਜੋ ਮਰਜ਼ੀ ਕਰਨਾ ਪਏ, ਝਗੜੇ ਕਰਕੇ ਵੀ ਚੋਣ ਜਿੱਤਣੀ ਹੈ। ਜੇ ਦਿੱਲੀ ਵਾਲੇ ਇਦਾਂ ਦਾ ਚੈਲੰਜ ਪੰਜਾਬੀਆਂ ਨੂੰ ਦਿੰਦੇ ਨੇ ਤਾਂ ਅਸੀਂ ਉਹਨਾਂ ਦਾ ਚੈਲੰਜ ਕਬੂਲ ਕਰਦੇ ਹਾਂ। ਸਾਡੀ ਇੱਥੇ ਦੀ ਸਰਕਾਰ ਬੜੀਆਂ ਬੜੀਆਂ ਗੱਲਾਂ ਕਰਦੀ ਹੈ, ਹੜ੍ਹ ਆਏ ਨੇ, ਇਹਦੇ ਲਈ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਜਦੋਂ ਤੋਂ ਆਜ਼ਾਦ ਹੋਏ ਹਾਂ ਜਿੰਨੇ ਨਹਿਰੀਕਰਨ ਲਈ ਪਲਾਨ ਬਣੇ ਨੇ, ਇੱਕ ਵੀ ਨਹਿਰ ਸਰਕਾਰ ਨੇ ਨਹੀਂ ਕੱਢੀ। ਆ ਦਸ਼ਮੇਸ਼ ਨਹਿਰ ਦੀ ਜ਼ਮੀਨ ਐਕਵਾਇਰ ਕੀਤੀ ਹੋਈ, ਉੱਥੇ ਦਰਖਤ ਖੜੇ ਨੇ, ਸਰਕਾਰ ਨੇ ਨਹਿਰ ਨਹੀਂ ਕੱਢੀ। ਰਾਵੀ ਦੇ ਪਾਣੀ ਨੂੰ ਮਾਝੇ ਦੇ ਲੋਕਾਂ ਨੂੰ ਨਹਿਰ ਕੱਢ ਕੇ ਦਿੱਤਾ ਜਾ ਸਕਦਾ ਹੈ, ਬਿਆਸ ਦਾ ਪਾਣੀ ਨਹਿਰਾਂ ਕੱਢ ਕੇ ਦਿੱਤਾ ਜਾ ਸਕਦਾ ਹੈ। ਜੇ ਇਹ ਨਹਿਰਾਂ ਕੱਢੀਆਂ ਹੁੰਦੀਆਂ ਤਾਂ ਅੱਜ ਹੜ੍ਹ ਨਹੀਂ ਸੀ ਆਉਣੇ। ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜੇ ਹੜ੍ਹ ਮਾਰੇ ਇਲਾਕੇ ਨੇ, ਉਹਨਾਂ ਕਿਸਾਨਾਂ ਨੂੰ 70,000 ਰੁਪਏ ਪ੍ਰਤੀ ਏਕੜ ਤੇ ਜਿਹਦਾ ਘਰ ਢਹਿ ਗਿਆ, ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਸਾਰਿਆਂ ਨੂੰ ਉਹਦੇ ਘਰ ਦਾ ਪੂਰੇ ਦਾ ਪੂਰਾ ਮੁਆਵਜ਼ਾ ਦਿੱਤਾ ਜਾਏ। ਸਾਡੀ ਗੰਨੇ ਦੀ ਫਸਲ ਦਾ ਪਿਛਲਾ ਬਕਾਇਆ ਹਾਲੇ ਖੜਾ ਹੈ। ਮੈਂ ਐਲਾਨ ਕਰਦਾ, ਭਗਵੰਤ ਮਾਨ ਦੀ ਸਰਕਾਰ ਨੂੰ ਸੋਚ ਲੈਣਾ ਚਾਹੀਦਾ, ਆਪਣਾ ਪੱਲਾ ਵਿਚਾਰ ਲੈਣਾ ਚਾਹੀਦਾ ਤੇ ਜੇ ਇਸ ਮਹੀਨੇ ਦੇ ਅੰਤ ਤੱਕ ਕਿਸਾਨਾਂ ਨੂੰ ਗੰਨੇ ਦੇ ਬਕਾਏ ਦੀ ਪੇਮੈਂਟ ਨਾ ਕੀਤੀ ਤਾਂ 2 ਤਾਰੀਖ ਤੋਂ ਪੰਜਾਬ ਦੇ ਕਿਸਾਨ ਇਕੱਠੇ ਹੋ ਕੇ ਮੁੱਖ ਮੰਤਰੀ ਦਾ ਘਰ ਘੇਰ ਲੈਣ।
ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਮੇਰੀ ਸਿਹਤ ਨਹੀਂ ਬਹੁਤੀ ਇਜਾਜ਼ਤ ਦਿੰਦੀ, ਇਸ ਕਰਕੇ ਮੈਂ ਲੰਮਾ ਨਹੀਂ ਬੋਲ ਸਕਦਾ, ਪਰ ਇੱਕ ਬੇਨਤੀ ਜ਼ਰੂਰ ਹੈ, ਇਹ ਲੜਾਈ ਮੁੱਕੀ ਨਹੀਂ। ਇੱਥੋਂ ਜਾ ਕੇ ਗੱਲਾਂ ਤਾਂ ਕਰੋਗੇ, ਇਕੱਠ ਬਹੁਤ ਹੋਇਆ, ਪਰ ਇਸ ਇਕੱਠ ਨੇ ਇੱਕ ਨਵੀਂ ਜੰਗ ਦੀ ਸ਼ੁਰੂਆਤ ਕੀਤੀ ਹੈ। ਇਹ ਤੁਹਾਡੇ ਤੇ ਜ਼ਿੰਮੇਵਾਰੀ ਹੈ। ਜਿਹੜੇ ਨਹੀਂ ਆਏ, ਉਹਨਾਂ ਨੂੰ ਸਮਝਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਇਸ ਜਿਹੜੀ ਜੰਗ ਤੁਸੀਂ ਸ਼ੁਰੂ ਕੀਤੀ ਹੈ, ਇਹਨੂੰ ਜਾਰੀ ਰੱਖੀਏ ਤੇ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ ਧੱਕਾ ਸੋਚਿਓ ਵੀ ਨਾ ਕਰਨਾ। ਇੱਥੇ ਸਾਮ ਦਾਮ ਦੰਡ ਭੇਦ, ਇਹ ਪੰਜਾਬੀਆਂ ਨੂੰ ਜਿਹੜਾ ਚੈਲੰਜ ਕੀਤਾ ਹੈ, ਅਸੀਂ ਕਬੂਲ ਕਰਦੇ ਹਾਂ। ਆਇਓ, ਜਦੋਂ ਪਿੰਡਾਂ 'ਚ ਆਓਗੇ, ਇਹਦਾ ਜਵਾਬ ਦਿਆਂਗੇ, ਮੂੰਹ ਤੋੜਵਾਂ ਜਵਾਬ ਦਿਆਂਗੇ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਿਹੜੇ ਆਏ ਹੋ, ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੀ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਤੇ ਫੇਰ ਬੇਨਤੀ ਹੋਈ ਕਿ ਉੱਠਣਾ ਨਹੀਂ, ਕੁਝ ਬੁਲਾਰੇ ਬੋਲਣਗੇ, ਹਾਲੇ ਮਤੇ ਪਾਸ ਕਰਨੇ ਆ, ਮਤੇ ਪਾਸ ਕੀਤੇ ਜਾਣਗੇ, ਉਹ ਮਤੇ ਜਾਣੇ ਆ ਮੀਡੀਆ ਵਿੱਚ ਸਰਕਾਰ ਨੂੰ, ਮੀਡੀਆ ਰਾਹੀਂ ਇਸ ਵੇਲੇ ਲਾਈਵ ਸਾਰੀ ਦੁਨੀਆ ਦੇ ਵਿੱਚ ਟੀਵੀ ਚੈਨਲ ਤੇ ਇਹ ਪ੍ਰੋਗਰਾਮ ਜਾ ਰਿਹਾ। ਇਸ ਕਰਕੇ ਮੈਂ ਉਮੀਦ ਕਰਦਾ ਮੇਰੀ ਇਹ ਬੇਨਤੀ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।